ਸੰਕ੍ਰਾਂਤੀ ਦੇ ਮੌਕੇ ਤੇ ਵਿਨੋਦ ਕੁਮਾਰ ਸਰਈਆ ਵੱਲੋਂ ਸ਼੍ਰੀ ਮਾਰਵਾੜੀ ਪੰਚਾਇਤੀ ਬੜਾ ਮੰਦਿਰ ਸ਼੍ਰੀ ਰਘੁਨਾਥ ਜੀ ਚੌਂਕ ਫੁਵਾਰੇ ਵਿਖੇ ਵੱਖ-ਵੱਖ ਪਕਵਾਨਾਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ, ਕਾਂਗਰਸੀ ਆਗੂ ਸੰਜੀਵ ਅਰੋੜਾ ਵੀ ਮੌਜੂਦ ਸਨ।
ਮਕਰ ਸੰਕ੍ਰਾਂਤੀ ਦੇ ਮੌਕੇ ਤੇ ਹਰ ਸਾਲ ਦੀ ਤਰ੍ਹਾਂ ਬੜਾ ਮੰਦਰ ਰਘੁਨਾਥ ਜੀ ਦਾ, ਅਸੀਂ ਹਰ ਸਾਲ ਇੱਥੇ ਆ ਕੇ ਮੱਥਾ ਟੇਕਦੇ ਹਾਂ। ਇੱਥੋਂ ਸ਼ਰਧਾ ਦੇ ਨਾਲ ਜਿੰਨੇ ਵੀ ਲੋਕ ਆਉਂਦੇ ਆ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਹਰ ਸਾਲ ਇੱਥੇ ਇਦਾਂ ਹੀ ਯੱਗ ਰਚਾਇਆ ਜਾਂਦਾ ਹੈ, ਇਦਾਂ ਹੀ ਮੇਲਾ ਲੱਗਦਾ ਹੈ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਅੱਜ ਮਕਰ ਸੰਕ੍ਰਾਂਤੀ ਦੇ ਮੌਕੇ ਦੇ ਉੱਪਰ ਸ਼ੁਭ ਕਾਮਨਾਵਾਂ ਦੇਣਾ।
ਅੱਜ ਮਕਰ ਸੰਕ੍ਰਾਂਤੀ ਵਾਲੇ ਦਿਨ ਬੜਾ ਮੰਦਰ ਫੁਹਾਰੇ ਵਾਲੇ ਚੌਂਕ ਵਿੱਚ ਬੜਾ ਵੱਡਾ ਲੰਗਰ ਲਾਇਆ ਗਿਆ ਹੈ ਔਰ ਇੱਥੇ ਬੜੀ ਸ਼ਰਧਾਲੂ ਜਿਹੜੇ ਨੇ, ਸ਼ਰਧਾ ਦੇ ਨਾਲ ਇੱਥੇ ਲੰਗਰ ਛਕ ਰਹੇ ਨੇ ਔਰ ਇਹ ਹਰ ਸਾਲ ਹੀ ਮਕਰ ਸੰਕ੍ਰਾਂਤੀ ਵਾਲੇ ਦਿਨ ਇੱਥੇ ਲੰਗਰ ਲਗਾਉਂਦੇ ਨੇ ਔਰ ਈਸ਼ਵਰ ਨੂੰ ਯਾਦ ਕਰਦੇ ਨੇ ਔਰ ਲੋਕਾਂ ਨੂੰ ਇਹ ਦੁਆਵਾਂ ਇੱਥੋਂ ਪ੍ਰਭੂ ਕੋਲ ਲੈ ਕੇ ਦਿੰਦੇ ਨੇ ਕਿ ਉਹ ਹਮੇਸ਼ਾ ਹੀ ਚੰਗੇ ਢੰਗ ਨਾਲ ਉਹਨਾਂ ਦਾ ਜੀਵਨ ਬਤੀਤ ਹੋਏ।
ਬੜਾ ਪਵਿੱਤਰ ਦਿਹਾੜਾ ਸਾਡਾ ਮਕਰ ਸੰਕ੍ਰਾਂਤੀ ਦਾ ਪਵਿੱਤਰ ਦਿਨ ਜਿਹੜਾ ਹੈ, ਅੱਜ ਉਹਦੇ ਉਪਲਕਸ਼ 'ਚ ਮਾਰਵਾੜੀ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਾਇਆ ਜਾਂਦਾ ਹੈ ਔਰ ਬੜਾ ਮੈਂ ਸ਼ਰਧਾ ਦੇ ਨਾਲ ਸਾਰੇ ਪਰਿਵਾਰ ਵੱਲੋਂ, ਸਾਰੀ ਇਹਨਾਂ ਦੀ ਜਿੰਨੀ ਵੀ ਕਮਿਊਨਿਟੀ ਹੈ, ਸਾਰਿਆਂ ਵੱਲੋਂ ਇੱਥੇ ਲਾਇਆ ਜਾਂਦਾ ਹੈ। ਸੋ ਅੱਜ ਮੈਂ ਵੀ ਉੱਥੇ ਆਇਆ, ਜਿੱਥੇ ਪਰਮਾਤਮਾ ਦੇ ਚਰਨਾਂ 'ਚ ਆਸ਼ੀਰਵਾਦ ਵੀ ਲਿੱਤਾ ਹੈ, ਉੱਥੇ ਲੰਗਰ ਦੀ ਸ਼ੁਰੂਆਤ ਵੀ ਕਰਾਈ ਹੈ। ਸੋ ਮੈਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਨ ਦੇ ਬਹੁਤ ਬਹੁਤ ਵਧਾਈ ਦਿੰਦਾ।
आज मकर संक्रांति के उपलक्ष्य में मारवाड़ी बड़े मंदिर में बालाजी महाराज, कृष्ण जी महाराज, राम जी महाराज, सबकी कृपा से बहुत विशाल भंडारे का आयोजन बालाजी के सेवक श्री विनोद कुमार सरैया जी की तरफ से लगाया जा रहा है, जिसमें कई प्रकार के व्यंजन का भोग ठाकुर जी को लगाया जाएगा, जिसमें खिचड़ी मेन प्रसाद रूपी सबको बांटी जाएगी।